ਬੜੀ ਦੁੱਖ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਸਵੇਰ ਦੀਆਂ ਖਬਰਾਂ ਚੱਲ ਰਹੀਆਂ ਸੀ ਕਿ ਇੱਕ ਫਿਰੋਜ਼ਪੁਰ ਦੇ DSP ਰਹਿ ਚੁੱਕੇ ਸੰਦੀਪ ਸਿੰਘ ਤੇ ਉਹਨਾਂ ਦੇ ਗਨਮੈਨ ਦੀ ਜਿਹੜੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਉਹਨਾਂ ਦੇ ਗਨਮੈਨ ਦੇ ਘਰ ਅਸੀਂ ਪਹੁੰਚਿਆ। ਪ੍ਰਭਜੋਤ ਸਿੰਘ ਉਹਨਾਂ ਦਾ ਜਿਹੜਾ ਨਾਮ ਹੈਗਾ ਹੈ, ਤਾਂ ਉਹ ਜਵਾਨ ਦੀ ਜਿਹੜੀ ਅੱਜ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਆ। ਹਾਲਾਂਕਿ ਸ਼ਹੀਦ ਕਹਿ ਸਕਦੇ ਆ, ਔਨ ਡਿਊਟੀ ਸੀਗੇ, ਸ਼ਹੀਦ ਹੋਏ ਨੇ। ਉਹਨਾਂ ਦੇ ਅੰਤਿਮ ਸੰਸਕਾਰ ਜਿਹੜਾ ਕੀਤਾ ਗਿਆ। ਪੁਲਿਸ ਪ੍ਰਸ਼ਾਸਨ, ਫਿਰੋਜ਼ਪੁਰ ਦੇ SSP madam Somya Mishra ਵੀ ਇੱਥੇ ਮੌਕੇ ਤੇ ਅੰਤਿਮ ਸੰਸਕਾਰ ਵੇਲੇ ਪਹੁੰਚੇ ਸੀ। ਪਰਿਵਾਰ ਦੇ ਨਾਲ ਉਹਨਾਂ ਦੇ ਵੱਲੋਂ ਵੀ ਜਿਹੜਾ ਦੁੱਖ ਸਾਂਝਾ ਕੀਤਾ ਗਿਆ ਹੈ। ਔਰ ਉਸ ਤੋਂ ਬਾਅਦ ਪਿੰਡ ਦੇ ਲੋਕ ਗੱਲ ਕਰੀਏ ਤਾਂ ਆਸ-ਪਾਸ ਦੇ ਜਿਹੜੇ ਲੋਕ ਨੇ ਪਿੰਡ ਦੇ, ਉਹ ਸਾਰੇ ਮੌਕੇ ਤੇ ਪਹੁੰਚੇ ਇਸ ਦੁੱਖ ਦੀ ਘੜੀ ਦੇ ਵਿੱਚ। ਪਰ ਕਿਤੇ ਨਾ ਕਿਤੇ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਹੈ, ਉਹ ਕਿਤੇ ਨਾ ਕਿਤੇ ਪਰਿਵਾਰ ਨੂੰ ਪਿਆ ਹੈ। ਔਰ ਤੁਹਾਨੂੰ ਦੱਸ ਦਈਏ ਇਸ ਪਰਿਵਾਰ ਦੇ, ਇਸ ਨੌਜਵਾਨ ਦੇ ਬਾਰੇ 'ਚ, ਨੌਜਵਾਨ ਉਹ ਨੌਜਵਾਨ ਆ ਜਦੋਂ ਕਰੋਨਾ ਕਾਲ ਆਇਆ ਸੀ, ਕਰੋਨਾ ਮਹਾਮਾਰੀ ਪਹੁੰਚੀ ਸੀ, ਕੁਆਰੰਟਾਈਨ ਵੇਲੇ ਇਹ ਨੌਜਵਾਨ ਫਿਰੋਜ਼ਪੁਰ ਦਾ ਪਹਿਲਾ ਨੌਜਵਾਨ ਸੀ ਜਿਸ ਨੂੰ ਕਰੋਨਾ ਹੋਇਆ ਸੀ। ਤਾਂ ਉਸ ਸਮੇਂ ਕਰੋਨਾ ਇੰਨਾ ਕੁ ਵੱਡਾ ਹਊਆ ਸੀ ਕਿ ਲੋਕ, ਮੈਂ ਕਹਿੰਦਾ, ਪ੍ਰਾਪਰਟੀਆਂ ਤੱਕ ਵੇਚ ਚੁੱਕੇ ਸੀਗੇ, ਇਸ ਤਰ੍ਹਾਂ ਦੇ ਹਾਲਾਤ ਸੀ। ਪਰ ਇਹ ਨੌਜਵਾਨ ਦੇ ਵਿੱਚ ਉਦੋਂ ਵੀ ਇੰਨਾ ਹੌਸਲਾ ਸੀ, ਇੰਨੀ ਦ੍ਰਿੜਤਾ ਸੀਗੀ ਕਿ ਨੌਜਵਾਨ ਡੰਡ ਬੈਠਕਾਂ ਲਾਉਂਦਾ ਨਜ਼ਰ ਆਇਆ ਸੀ। ਹਸਪਤਾਲ ਦੇ ਵਿੱਚੋਂ ਬੜੀਆਂ ਵੀਡੀਓ ਇਸ ਨੌਜਵਾਨ ਦੀਆਂ ਵਾਇਰਲ ਹੋਈਆਂ ਸੀ, ਜੋ ਕਿ ਪ੍ਰੇਰਨਾ ਦਾ ਸਰੋਤ ਬਣੀਆਂ ਸੀ। ਉਹ ਵੀਡੀਓ ਲੋਕਾਂ ਨੂੰ ਪ੍ਰੇਰਨਾ ਦਿੱਤੀ ਸੀ, ਪਰ ਇਹ ਨਹੀਂ ਪਤਾ ਸੀ ਕਿ ਅੱਜ 4-5 ਸਾਲ ਬਾਅਦ ਇਹ ਦਿਨ ਆਏਗਾ ਕਿ ਉਹ ਨੌਜਵਾਨ, ਲੋਕਾਂ ਨੂੰ ਹੌਸਲਾ ਦੇਣ ਵਾਲਾ ਨੌਜਵਾਨ ਅੱਜ ਸਾਡੇ ਵਿੱਚ ਨਹੀਂ ਰਹੇਗਾ। ਤਾਂ ਕਿਤੇ ਨਾ ਕਿਤੇ ਇਸ ਦੁੱਖ ਦੀ ਘੜੀ ਦੇ ਵਿੱਚ ਨਮ ਅੱਖਾਂ ਨੇ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ। ਤਾਂ ਪਰਿਵਾਰ ਨੂੰ ਮਿਲਣ ਦੇ ਲਈ ਫਿਰੋਜ਼ਪੁਰ ਪ੍ਰਸ਼ਾਸਨ ਪਹੁੰਚਿਆ, ਰਿਸ਼ਤੇਦਾਰ ਪਹੁੰਚ ਰਹੇ ਨੇ, ਪਿੰਡ ਵਾਲੇ ਪਹੁੰਚ ਰਹੇ ਨੇ ਔਰ ਪਰਿਵਾਰ ਦੇ ਮੈਂਬਰ ਔਰ ਲੋਕ ਆਸ-ਪਾਸ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਦੱਸ ਰਹੇ ਨੇ ਕਿ ਬੜਾ ਵਧੀਆ ਨੇਕ ਦਿਲ, ਬੜਾ ਵਧੀਆ ਇਨਸਾਨ ਸੀਗਾ ਜਿਨ੍ਹਾਂ ਦੀ ਅੱਜ ਮੌਤ ਹੋਈ। ਔਰ ਉਸ ਦੀ ਮਗਰ ਗੱਲ ਕਰੀਏ ਤਾਂ 2.5 ਸਾਲ ਦਾ ਜਿਹੜਾ ਉਸ ਦਾ ਬੱਚਾ, ਬੇਟਾ ਦੱਸਿਆ ਜਾ ਰਿਹਾ, ਜੋ ਅੰਤਿਮ ਸੰਸਕਾਰ ਵੇਲੇ ਜਦੋਂ ਅਸੀਂ ਵੀ ਸ਼ਮਸ਼ਾਨ ਘਾਟ ਪਹੁੰਚੇ ਹਾਂ ਤਾਂ ਉੱਥੇ ਬੱਚਾ ਰੋ ਰੋ ਕੇ ਆਪਣੇ ਪਾਪਾ ਨੂੰ ਯਾਦ ਕਰਦਾ ਦਿਖਾਈ ਦੇ ਰਿਹਾ ਸੀ। ਤਾਂ ਇਹ ਤਸਵੀਰਾਂ ਜਿਹੜੀਆਂ ਸੀਗੀਆਂ, ਇਹ ਬਹੁਤ ਹੀ ਜ਼ਿਆਦਾ ਦਿਲ ਨੂੰ ਖਿੱਚ ਦੇਣ ਵਾਲੀਆਂ ਸੀਗੀਆਂ। ਤਾਂ ਸਲਾਮੀ ਦਿੱਤੀ ਗਈ ਆ। ਕਹਿ ਲਈਏ ਤਾਂ ਫਿਰੋਜ਼ਪੁਰ SSP ਜਦੋਂ ਆਏ ਨੇ ਤਾਂ ਉਸ ਮੌਕੇ ਸਲਾਮੀ ਦਿੱਤੀ ਗਈ, ਅੰਤਿਮ ਸੰਸਕਾਰ ਕੀਤਾ ਗਿਆ ਔਰ ਨੌਜਵਾਨ ਪਿੰਡ ਦੇ ਮੌਜੂਦ ਨੇ, ਰਿਸ਼ਤੇਦਾਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਖਿਰਕਾਰ ਕਿਵੇਂ ਦਾ ਇਨਸਾਨ ਸੀ ਔਰ ਕੀ ਮੰਗ ਆ ਸਰਕਾਰ ਤੋਂ ਉਹਨਾਂ ਦੀ। ਹਾਲਾਂਕਿ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਸਰਕਾਰ ਦੇ ਵੱਲੋਂ ਕਾਫੀ ਕੁਝ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜ਼ਰੂਰ ਉਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਇਹ ਪਰਿਵਾਰਕ ਮੈਂਬਰਾਂ ਦੇ ਨਾਲ ਔਰ ਪਿੰਡ ਦੇ ਲੋਕਾਂ ਦੇ ਨਾਲ। ਬਾਈ ਜੀ, ਕਿਵੇਂ ਘਟਨਾ ਹੋਈ ਆ, ਕੁਝ ਇਸ ਬਾਰੇ ਕਲੀਅਰ ਕੁਝ ਪਤਾ ਲੱਗਿਆ ਜੀ ਹਜੇ?
ਇਹ ਜੀ ਕੱਲ ਸਵੇਰ 6:30 ਵਜੇ ਡਿਊਟੀ ਤੇ ਗਿਆ ਇੱਥੋਂ ਆਪਣੇ ਘਰੋਂ ਵਾੜਾ ਭਾਈ ਤੋਂ ਲੁਧਿਆਣੇ।
ਜੀ।
ਤੇ ਲੁਧਿਆਣੇ ਤੋਂ ਅੱਗੇ DSP ਸਾਹਿਬ ਨਾਲ ਕੋਈ ਚੰਡੀਗੜ੍ਹ ਇਹਨਾਂ ਦਾ ਹੋਊਗਾ ਸਰਕਾਰੀ ਕੰਮ।
ਜੀ।
ਉਹਨਾਂ ਦੇ ਨਾਲ ਇਹ ਅੱਗੇ ਗਏ ਚੰਡੀਗੜ੍ਹ ਜੀ, ਉਧਰੋਂ ਵਾਪਸ ਆ ਰਹੇ ਸੀ।
ਜੀ।
ਜਦੋਂ ਵਾਪਸ ਆ ਰਹੇ, ਰਸਤੇ ਦੇ ਵਿੱਚ ਹੋਇਆ ਜੀ ਐਕਸੀਡੈਂਟ ਸਕਾਰਪੀਓ ਗੱਡੀ ਦੇ ਨਾਲ।
ਉਹ ਐ ਨਹੀਂ ਪਤਾ ਵੀ ਹੁਣ ਕਿਵੇਂ ਵੱਜੀ ਆ ਗੱਡੀ। ਦੱਸਣ ਦੇ ਮੁਤਾਬਕ ਆ ਵੀ ਸਕਾਰਪੀਓ ਗੱਡੀ ਰੋਂਗ ਸਾਈਡ ਆ ਰਹੀ ਸੀ, ਸਕਾਰਪੀਓ ਵਾਲੇ ਦੀ ਗਲਤੀ ਹੈ।
ਅੱਛਾ।
ਹਾਂਜੀ।
ਅੱਛਾ, ਇਹ ਬਾਈ ਜੀ ਕੱਲਾ ਕੱਲਾ ਹੀ ਬੇਟਾ?
ਹਾਂਜੀ, ਇਹ ਇਕੱਲਾ ਇਕੱਲਾ ਮੁੰਡਾ ਸੀ, ਪੂਰਾ ਪਰਿਵਾਰ ਇਹਦੇ ਸਿਰ ਤੇ ਚੱਲਦਾ ਜੀ। ਇੱਕ ਬੱਚਾ 5 ਸਾਲ ਦਾ, ਵਾਈਫ ਆ ਤੇ ਮਦਰ ਫਾਦਰ ਆ ਜੀ। ਪੂਰਾ ਪਰਿਵਾਰ ਇਹਦੇ ਸਿਰ ਤੇ ਚੱਲਦਾ ਜੀ।
ਦਾਦਾ ਜੀ ਵੀ ਫਰੀਡਮ ਫਾਈਟਰ?
ਇਹਨਾਂ ਦੇ ਦਾਦਾ ਜੀ ਵੀ ਫਰੀਡਮ ਫਾਈਟਰ ਸੀਗੇ ਜੀ। ਤੇ ਪੂਰਾ ਪਰਿਵਾਰ ਇਹਨਾਂ ਦੇ ਪੈਲੀ ਪੁੱਲੀ ਦਾ ਇੰਨਾ ਹੈ ਨਹੀਂਗਾ ਸਿਸਟਮ, ਜਿੰਨਾ ਵੀ ਅਸੀਂ ਚਾਹੁੰਦੇ ਵੀ ਸਰਕਾਰ ਮਾਲੀ ਮਦਦ ਕਰੇ ਕੋਈ।
ਇਹ ਮਤਲਬ ਇਹ ਸਾਡੇ ਮਾਮਾ ਹੀ ਮੇਰੇ ਬੇਟਾ ਵਾ।
ਅੱਛਾ।
ਮੇਰੀ ਇੱਕ ਮਾਮੀ ਵੀਰੇ, ਉਹਨਾਂ ਦੀ ਬੇਟੀ ਨੂੰ ਵੀ ਇਹੀ ਸਟੱਡੀ ਵਗੈਰਾ ਦਾ ਖਰਚਾ ਉਹਦਾ ਇਹੀ ਚੱਕ ਰਿਹਾ ਸੀ। ਹਾਂਜੀ, ਬਹੁਤ ਹੀ ਨੇਕ ਦਿਲ ਤੇ ਬਹੁਤ ਹੀ ਵਧੀਆ ਇਨਸਾਨ ਸੀਗਾ। ਪਿੰਡ 'ਚ ਵੀ ਮੁੰਡਿਆਂ ਨੂੰ ਮੂਹਰੇ ਲਾ ਕੇ, ਪਿੱਛੇ ਹੀ ਥੋੜਾ ਸਮਾਂ ਹੋ ਗਿਆ, ਪਹਿਲਾਂ ਟੂਰਨਾਮੈਂਟ ਹੁੰਦਾ ਸੀ, ਸਾਰਿਆਂ ਨਾਲ ਮੂਹਰੇ ਲਾ ਕੇ ਪਿੰਡ 'ਚ ਟੂਰਨਾਮੈਂਟ ਕਰਵਾਇਆ। ਵਧੀਆ ਸਪੋਰਟਸਮੈਨ ਦਾ, ਵਧੀਆ ਲੋਕਾਂ ਨੂੰ ਮਨਪਸੰਦ ਸੀਗਾ, ਸਪੋਰਟਸ ਨੂੰ ਕਰਦਾ ਸੀਗਾ, ਉੱਦਾਂ ਹੀ ਵਧੀਆ ਦਰਿਆ ਦਿਲ ਬੰਦਾ ਸੀ।
ਕਰੋਨਾ ਵੇਲੇ ਵੀ ਕਹਿੰਦੇ ਲੋਕਾਂ ਨੂੰ ਸੇਧ ਦਿੱਤੀ ਹੈ ਨਾ ਇਹਨਾਂ ਨੇ?
ਕਰੋਨਾ ਵੇਲੇ ਵੀ ਉਦੋਂ ਬੜਾ ਲੋਕਾਂ ਨੂੰ ਡਰ ਪਾਇਆ ਜੀ, ਕਰੋਨਾ ਨਾਲ ਬੰਦਾ ਇਦਾਂ ਹੋ ਜਾਂਦਾ, ਇਦਾਂ ਹੋ ਜਾਂਦਾ। ਤੁਸੀਂ ਵੇਖਿਆ ਹੀ ਹੋਣਾ ਉਹਨਾਂ ਸਮਿਆਂ 'ਚ ਖਬਰਾਂ ਵਗੈਰਾ 'ਚ ਵੀ, ਉੱਦਾਂ ਵੀ ਉਦੋਂ ਟਿਕਟੋਕ ਤੇ ਪਹਿਲਾਂ ਸੀਗਾ, ਉਦੋਂ ਵਧੀਆ ਇਹ ਹਸਪੀਟਲ 'ਚ ਕਮਰੇ ਦੇ ਵਿੱਚ ਡੰਡ ਬੈਠਕਾਂ, ਬੈਂਚ ਪ੍ਰੈਸ, ਬੈਂਚ ਪ੍ਰੈਸ।
ਜਿਹੜੀਆਂ ਅੰਦਰੋਂ ਇਹਨਾਂ ਨੇ ਵੀਡੀਓ ਪਾਈਆਂ ਸੀ ਉਦੋਂ ਕੁਆਰੰਟਾਈਨ ਦੇ ਵਿੱਚੋਂ, ਉਹ ਵੀਡੀਓ ਬਹੁਤ ਵਾਇਰਲ, ਉਹਦਾ ਲੋਕਾਂ ਨੂੰ ਬਹੁਤ ਮਤਲਬ ਉਤਸ਼ਾਹ ਮਿਲਿਆ ਵੀ ਮੋਟੀਵੇਸ਼ਨ ਮਿਲੀ ਹੈ ਲੋਕਾਂ ਨੂੰ।
Motivation ਮਿਲੀ।
ਲੋਕ ਇਹਦੇ ਨਾਲ ਵੀ ਡਰ ਚੱਕਿਆ ਗਿਆ ਕਰੋਨਾ ਤੋਂ ਵੀ ਕੁਝ ਨਹੀਂ ਹੁੰਦਾ ਗਾ। ਹਾਂਜੀ, ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਹਿਲਾ ਬੰਦਾ ਤੇ ਇਹਨਾਂ ਨੂੰ ਕਰੋਨਾ ਦਾ ਇੱਕ ਸਰਟੀਫਿਕੇਟ ਵੀ ਮਿਲਿਆ ਹੋਇਆ ਹੈ ਪੁਲਿਸ ਦੇ ਵੱਲੋਂ ਬਹਾਦਰੀ ਦਾ। ਹਾਂਜੀ।
ਮਤਲਬ ਆਮ ਨਾਰਮਲ ਜ਼ਿੰਦਗੀ 'ਚ ਤਾਂ ਵਾਕਿਆ ਬਹਾਦਰ ਸੀ, ਪਰ ਕਿਤੇ ਨਾ ਕਿਤੇ ਆ ਜਿਹੜੀ ਹੋਣੀ ਸੀ ਉਹ ਖਿੱਚ ਲਿਆਈ।
ਹਾਂਜੀ, ਇਹ ਕਿਤੇ ਨਾ ਕਿਤੇ ਘਰੋਂ ਲੈ ਕੇ ਗਏ ਆ ਬਈ 6:30 ਵਜੇ ਤੁਰੇ ਆ ਤੇ ਉੱਥੇ ਜਾ ਕੇ ਆਉਣੀ ਸੀਗੀ ਮੌਤ, ਉਹਦੇ ਕਰਕੇ ਬਾਕੀ ਮਹਾਰਾਜ ਦੀ ਮਰਜ਼ੀ ਹੈ ਜੀ।
ਤੇ ਬਾਕੀ ਹੋਰ ਬਾਈ ਜੀ ਇਹਨਾਂ ਦੇ ਬਾਰੇ ਜਾਣਕਾਰੀ, ਜਿਵੇਂ ਕਰੋਨਾ 'ਚ ਤਾਂ ਇਹਨਾਂ ਨੇ ਮੋਟੀਵੇਸ਼ਨ ਦਿੱਤੀ ਸੀ ਲੋਕਾਂ ਨੂੰ, ਪਰ ਇਸ ਤੋਂ ਬਾਅਦ ਪਿੰਡ ਦੇ ਵਿੱਚ ਜਾਂ ਆਸ-ਪਾਸ ਕਿਵੇਂ ਦੇ ਇਨਸਾਨ ਲੱਗਦੇ ਸੀ?
ਪਿੰਡ ਦਾ ਤਾਂ ਪਤਾ ਨਹੀਂ, ਮੇਰਾ ਤਾਂ ਭਰਾ ਸੀਗਾ, ਮੇਰੇ ਚਾਚਾ ਜੀ ਦਾ ਲੜਕਾ, ਮੇਰੀ ਤਾਂ ਬਾਂਹ ਹੀ ਤੋੜ ਗਿਆ।
ਬਹੁਤ ਔਖਾ ਲੱਗਦਾ।
ਬਹੁਤ ਔਖਾ।
ਤੇ ਮਾਪਿਓ ਵੀ ਕਾਫੀ ਬਜ਼ੁਰਗ ਨੇ, ਅਸੀਂ ਦੇਖਿਆ ਉਹ ਵੀ ਗੱਲ ਕਰਨ ਨਹੀਂ ਕਰ ਸਕਦੇ ਹੁਣ ਇਸ
ਉਹਨਾਂ ਦਾ ਤਾਂ ਹੁਣ ਸਹਾਰਾ ਹੀ ਕੋਈ ਨਹੀਂ ਰਹਿ ਗਿਆ ਨਾ, ਜਿੰਨਾ ਮਰਜ਼ੀ ਕੋਈ ਬਣ ਜੇ ਪਰ ਉਹਨਾਂ ਦਾ ਕੋਈ ਨਹੀਂ ਸਹਾਰਾ ਰਹਿ ਗਿਆ। ਇੱਕ ਦੂਜੀ ਗੱਲ ਆ, ਸਾਰਿਆਂ ਦਾ ਹੀ ਸੀ ਸਹਾਰਾ। ਜੇ ਐ ਨਹੀਂ ਗਾ ਕਿ ਕੋਈ ਗਰੀਬ ਹੈ, ਉੱਥੇ ਲੁਧਿਆਣੇ ਵੀ ਸੀ ਨਾ ਆਪਦੀ ਜੌਬ ਤੇ, ਉੱਥੇ ਕੋਈ ਰਾਹਗੀਰ ਸੀਗਾ, ਕੋਈ ਰਾਹਗੀਰ ਵੀ ਕੋਈ ਗਰੀਬ ਚਾਹੇ ਕੋਈ ਹੁਣ ਕਿਸੇ ਨੂੰ ਜੂਸ ਪਿਆਦਾ, ਕਿਸੇ ਨੂੰ ਕੁਛ ਕਰਤਾ, ਇਹੋ ਜਿਹਾ ਬੰਦਾ ਸੀ ਇਹ, ਦਿਲ ਦਰਿਆ ਬੰਦਾ ਸੀ। ਦੋ ਵਾਰੀ ਕੱਪ ਕਰਾ ਹਟਿਆ ਵਾ ਇੱਥੇ ਆਪਣੇ ਕੌਡੀ ਦੇ ਆ, ਹੁਣ ਖੇਡਾਂ ਹੋਈਆਂ ਉਹਨਾਂ 'ਚ ਵੀ ਸੀਗਾ ਇਹ। ਪਰ ਮਹਾਰਾਜ ਧੱਕਾ ਹੀ ਕਰਕੇ ਆਈ ਸਾਡੇ ਨਾਲ।
ਤਾਂ ਨਮ ਅੱਖਾਂ ਨੇ ਪੂਰੇ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਸੋਗ ਦੀ ਲਹਿਰ ਆ, ਜਦੋਂ ਤੋਂ ਇਹ ਘਟਨਾ ਸਵੇਰ ਤੋਂ ਵਾਪਰੀ ਆ, ਸਵੇਰ ਤੋਂ ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਚੀਜ਼ ਮੈਂ ਜ਼ਰੂਰ ਗੱਲ ਕਰਨੀ ਚਾਹੂੰਗਾ ਬਾਈ ਜੀ, ਇੱਕ ਚੀਜ਼ ਮੈਂ ਰਹਿ ਗਈ ਕਿ ਸਰਕਾਰ ਪਾਸੋਂ ਕੀ ਮੰਗ ਆ? ਹਾਲਾਂਕਿ ਚਲੋ ਘਾਟਾ ਨਹੀਂ ਪੂਰਾ ਹੋ ਸਕਦਾ ਇੱਕ ਪੁੱਤ ਦਾ ਮਾਪਿਆਂ ਲਈ, ਪਰ ਸਰਕਾਰ ਨੇ ਵੀ ਕਿਤੇ ਨਾ ਕਿਤੇ ਸ਼ਹੀਦ ਦਾ ਦਰਜਾ ਔਰ ਪਰਿਵਾਰ ਲਈ ਕੁਝ ਨਾ ਕੁਝ ਕੋਈ ਮਾਲੀ ਸਹਾਇਤਾ ਰੱਖੀ ਹੋਊਗੀ।
ਅਸੀਂ ਇਹੀ ਚਾਹੁੰਦੇ ਹਾਂ ਜੀ ਵੀ ਇੱਕ ਤਾਂ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਜਿਹੜੀ ਸਰਕਾਰ ਨੇ ਮਾਲੀ ਸਹਾਇਤਾ ਰੱਖੀ ਹੈ 1 ਕਰੋੜ ਰੁਪਏ ਦੀ, ਉਹ ਮਾਲੀ ਮਦਦ ਕੀਤੀ ਜਾਵੇ। ਇੱਕ ਇੱਕ ਪਰਿਵਾਰ ਦੇ ਜਿਹੜੇ ਇਹਨਾਂ ਦੀ ਵਾਈਫ ਹੈ ਪੜ੍ਹੀ ਲਿਖੀ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ।
ਸ਼ਹੀਦ ਦੇ ਦਰਜੇ 'ਚ ਚਾਹੇ ਤਾਂ ਇਹਦੇ ਨਾਂ ਦਾ ਕੋਈ ਗੇਟ ਬਣਿਆ ਜਾਵੇ, ਚਾਹੇ ਕੋਈ ਇਹਦਾ ਸਮਾਗਮ ਹੋਵੇ ਪਿੰਡ 'ਚ, ਯਾਦਗਾਰ ਚੀਜ਼ ਇਹਦੀ ਕੋਈ ਨਾ ਕੋਈ ਸਟੇਡੀਅਮ ਬਣੇ। ਇੰਨੀ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਵੀ ਚਲੋ ਸਾਡਾ ਬੰਦਾ ਦਾ ਜਿਹੜਾ ਜਾਣਾ ਜਾ ਵੜਿਆ, ਉਹਦੀਆਂ ਯਾਦਾਂ ਤਾਂ ਸਾਡੇ ਕੋਲ ਰਹਿਣ, ਨਾ ਹੀ ਰਹਿ ਜਾਵੇ।
ਬਿਲਕੁਲ। ਸ਼ਹੀਦ ਪਰਮਜੋਤ ਸਿੰਘ ਦੇ ਪਿਤਾ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਲਾਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਵੀ ਨਹੀਂ ਲੱਗਦਾ ਕਿ ਗੱਲ ਕਰਨੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ, ਇਹ ਵੀਡੀਓ ਆ, ਇਹ ਪ੍ਰਸ਼ਾਸਨ ਤੱਕ, ਸਰਕਾਰਾਂ ਤੱਕ ਪਹੁੰਚਾਉਣੀ ਬੜੀ ਜ਼ਿਆਦਾ ਜ਼ਰੂਰੀ ਆ। ਬਾਈ ਜੀ, ਬਹੁਤ ਦੁੱਖ ਦੀ ਘੜੀ ਆ ਕਿ ਅਸੀਂ ਇਸ ਸਮੇਂ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਪਰ ਬੜਾ ਮਾੜਾ ਹੋਇਆ ਤੁਹਾਡੇ ਬੇਟੇ ਦੇ ਨਾਲ ਇਹ ਕੁਝ ਹੋਇਆ ਜੀ।
ਹਾਂਜੀ।
ਤੇ ਕਦੋਂ ਘਰੋਂ ਸਵੇਰੇ ਗਏ ਸੀਗੇ ਜੀ?
ਹਾਂਜੀ, ਕੱਲ ਮੈਂ ਸੁਬਾਹ ਚੜਾ ਕੇ ਆਇਆ ਡਿਊਟੀ ਕੱਲ੍ਹ, ਜਦੋਂ ਡੈਡੀ ਮੈਨੂੰ ਚਾਹ ਪੀ ਲੈ ਡੈਡੀ, ਮੈਂ ਡਿਊਟੀ ਜਾਣਾ, ਮੈਨੂੰ ਚੜਾਇਆ ਤੇ ਮੈਂ 6:25 ਵਾਲੀ ਬੱਸ ਤੇ ਆਉਂਦੀ ਝੁਝਾਰ ਆਉਂਦੀ, ਉਹਦੇ ਚੜਾ ਕੇ ਉੱਥੋਂ ਮੈਂ ਫਿਰ ਫੋਨ ਘਰੇ ਫੋਨ ਲਾਉਂਦਾ ਰਹਿੰਦਾ ਸੀ, ਵੀ ਜਾਣਾ ਸੀ ਉੱਥੇ, ਮੈਂ ਡਿਊਟੀ ਜਾ ਵੜਿਆ, ਫਿਰ ਚੰਡੀਗੜ੍ਹ ਜਾਣਾ ਸਾਹਿਬ ਦੇ ਨਾਲ ਮੀਟ, ਫਿਰ ਉੱਥੋਂ ਚੰਡੀਗੜ੍ਹ ਆਉਣ ਤੋਂ ਰਾਤ ਨੂੰ ਫਿਰ ਵਾਪਸ ਆ ਰਹੇ ਸੀ। ਹਾਂ, ਵਾਪਸ ਆਇਆ ਤਾਂ ਉਦੋਂ ਐਕਸੀਡੈਂਟ ਹੋ ਗਿਆ।
ਬੱਚਾ ਵੀ 2 ਸਾਲ ਦਾ ਛੋਟਾ ਜਿਹਾ ਹੀ ਆ।
ਬੱਚਾ 5 ਸਾਲ ਦਾ ਜੀ। ਹਾਂਜੀ ਹਾਂਜੀ ਹਾਂਜੀ। ਅੱਗੇ ਅਮਰ ਸਾਹਿਬ ਦੇ ਨਾਲ ਮੁੱਢ ਤੋਂ ਹੀ ਉੱਥੇ ਲੁਧਿਆਣੇ ਹੀ ਹੈ ਜੀ ਸਾਹਿਬ ਉਹਦੇ ਨਾਲ ਹਾਂ।
ਅੱਛਾ, DSP Sandeep Singh ਦੇ ਨਾਲ ਹੀ ਸੀਗੇ?
ਹਾਂਜੀ ਹਾਂਜੀ, ਉਹਦੇ ਨਾਲ ਹੀ ਸੀ ਉਹਨੇ। ਹਾਂਜੀ ਹਾਂਜੀ।
11 ਵਜੇ ਫੋਨ ਆਇਆ ਕੁੜੀ ਨੂੰ ਵੀ ਮੈਂ ਆ ਰਿਹਾ ਤੇ
ਅੱਛਾ।
ਉਹ ਮੈਂ ਅਸੀਂ ਰੋਟੀ ਖਾਈ ਜਾਂਦੇ, ਰੋਟੀ ਖਾਈ ਜਾਂਦੇ, ਉਹ ਆਉਂਦੇ ਆ।
ਤੇ ਉਹ ਜਦੋਂ ਆ ਜਾਂਦਾ ਸੀ ਸਾਹਿਬ ਦੇ ਨਾਲ, ਜੋ ਡਿਊਟੀ ਤੋਂ ਰਾਤ ਨੂੰ ਆ ਜਾਂਦਾ, ਉਹ ਰਾਤ ਨੂੰ ਘਰੇ ਡਿਊਟੀ ਲਾਉਂਦਾ ਸੀ, ਫੋਨ ਲਾਉਂਦਾ ਸੀ। ਹਾਂ, ਤੇ ਕੁੜੀ ਨੇ ਫੋਨ ਲਾਇਆ ਵੀ ਤੇ ਕਹਿੰਦੀ ਅਸੀਂ ਪਹੁੰਚਣ ਵਾਲੀ ਆ, ਤੇ ਕਹਿੰਦਾ ਤੇ ਜਦੋਂ ਮੈਂ ਕਮਰੇ ਆ ਗਿਆ ਨਾ ਉੱਥੇ ਤੇ ਮੈਂ ਫਿਰ ਫੋਨ ਲਾਉਂਗਾ। ਉਸ ਤੋਂ ਬਾਅਦ ਫਿਰ ਫੋਨ ਚੱਕ ਆਇਆ ਨਹੀਂ, ਚੱਕ ਲਾਉਂਦੀ ਰਹੀ, ਫਿਰ ਬੰਦ ਹੋ ਗਿਆ ਜੀ। ਹਾਂ ਹਾਂ, ਸਾਨੂੰ ਸਵੇਰ 4 ਵਜੇ ਮਤਲਬ ਇੱਥੇ ਥਾਣੇ ਵਾਲੇ ਨੇ ਇੱਥੇ ਫੋਨ ਉੱਥੇ ਆਇਆ, ਉਹਨਾਂ ਨੇ ਇੱਥੇ ਸਾਡੇ ਪਿੰਡ ਮੁੰਡਾ ਮੁਲਾਜ਼ਮ ਆ, ਉਹਨੂੰ ਫੋਨ ਲਾਇਆ, ਫਿਰ ਅਸੀਂ ਗਏ। ਪਹਿਲਾਂ ਸਾਨੂੰ ਹਾਂ ਪਤਾ ਨਹੀਂ ਕਿਸੇ ਵੀ ਐਕਸੀਡੈਂਟ ਗਾਂਹ ਕਿਤੇ ਹੋਇਆ ਉੱਥੇ ਤਾਂ ਅਸੀਂ ਪਹੁੰਚੇ ਨਹੀਂ ਗਏ ਤਾਂ। ਹਾਂਜੀ।
ਸਰਕਾਰ ਵੱਲੋਂ ਸ਼ਹੀਦ ਔਨ ਡਿਊਟੀ ਸੀਗੇ ਬੇਟਾ, ਸਰਕਾਰ ਨੂੰ ਕੀ ਹੈਗੀ ਆ ਅਪੀਲ ਤੁਹਾਡੀ ਜੀ?
ਅਸੀਂ ਸਰਕਾਰ ਨੂੰ ਡਿਊਟੀ ਦੌਰਾਨ ਉਹਦੀ ਮੌਤ ਹੋਈ ਹੈ, ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਹੈ।
ਸਰਕਾਰ ਨੇ ਪਿੱਛੇ ਜੇ ਅਨਾਉਂਸ ਵੀ ਕੀਤਾ ਸੀਗਾ ਵੀ 1 ਕਰੋੜ ਦਾ ਮਾਲੀ ਸਹਾਇਤਾ ਅਸੀਂ ਦਿੰਨੇ ਆ, ਸਰਕਾਰ ਨੇ ਸ਼ਾਇਦ ਪਿੱਛੇ ਸ਼ੁਰੂ ਵੀ ਕੀਤਾ।
ਹਾਂਜੀ ਹਾਂਜੀ, ਹਾਂ ਕੀਤਾ ਸੀ। ਹਾਂਜੀ, ਡਿਊਟੀ ਦੌਰਾਨ ਮੌਤ ਹੋਈ ਹੈ, ਚਾਹੀਦਾ ਸੀ ਤਾਂ ਇਹੀ ਕਰਦੇ ਹਾਂ ਸਰਕਾਰ ਤੋਂ ਮੰਗ। ਹਾਂ ਹਾਂਜੀ, ਨਿੱਕੇ ਨਿੱਕੇ ਬੱਚੇ ਆਈ, ਸਾਡਾ ਤਾਂ ਉਹਦੇ ਸਿਰ ਤੇ ਹੀ ਸਾਰਾ ਘਰ ਉਸੇ ਦੇ, ਕਮਾਉਣ ਵਾਲਾ ਇਕੱਲਾ ਬੰਦਾ ਸੀ। ਹਾਂ।
ਅੱਛਾ, ਮਤਲਬ ਨੌਕਰੀ ਤੇ ਇਕੱਲਾ ਸੀਗਾ ਸਰ?
ਹਾਂਜੀ ਹਾਂ, ਇਕੱਲਾ ਉਹੀ ਸੀ। ਹਾਂ ਹਾਂ, ਜ਼ਮੀਨ ਹਾਂ, ਬੇਟਾ ਵੀ ਇਕੱਲਾ ਸੀ, ਜ਼ਮੀਨ ਸਾਡੇ ਕੋਲ ਕਿੱਲਾ ਕੁ ਹੈਗੀ ਇੱਕ ਬਸ।
ਬੇਟਾ ਵੀ।
ਹਾਂਜੀ, ਉਹ ਸਾਡੇ ਜੇ ਘਰ ਬਾਰ ਦਾ ਰੁਜ਼ਗਾਰ ਚਲਾਉਣਾ ਉਹੀ ਇੱਕ ਹੀ ਚੀਜ਼ ਸੀਗਾ ਜੀ।
6 ਮੈਂਬਰਾਂ ਦਾ ਮਤਲਬ ਇੱਕ ਹੀ ਸਹਾਰਾ ਸੀਗਾ। ਘਰ ਦੇ 6 ਮੈਂਬਰ ਆ, 6 ਮੈਂਬਰਾਂ ਦਾ ਇੱਕ ਹੀ ਸਹਾਰਾ ਸੀਗਾ ਜੀ, ਜਿਹੜਾ ਕਮਾ ਕੇ ਲਿਆਉਂਦਾ ਸੀ ਤੇ ਇਹਨਾਂ ਦਾ ਪੇਟ ਭਰਦਾ ਸੀ ਸਾਰਿਆਂ ਦਾ।
ਤਾਂ ਬਿਲਕੁਲ ਸਰਕਾਰ ਨੂੰ ਜ਼ਰੂਰ ਮੰਗ ਕੀਤੀ ਹੈ ਕਿ ਜਿਹੜਾ ਪਰਿਵਾਰ ਨੂੰ ਮਾਲੀ ਸਹਾਇਤਾ ਜ਼ਰੂਰ ਦਿੱਤੀ ਜਾਵੇ ਔਰ ਪਰਿਵਾਰ ਦੇ ਨੌਕਰੀ ਵੀ ਕਿਸੇ ਇੱਕ ਮੈਂਬਰ ਨੂੰ ਜ਼ਰੂਰ ਦਿੱਤੀ ਜਾਵੇ, ਇਹ ਪਰਿਵਾਰ ਦੇ ਵੱਲੋਂ ਜਿਹੜਾ ਕਹਿਣਾ ਹੈ। ਤਾਂ ਕੀ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿੰਦੇ ਵੀ ਉਹਦੇ ਘਰ ਵਾਲੀ ਮਤਲਬ BA ਹੈਗੀ ਹੈ, ਉਹਨੂੰ ਨੌਕਰੀ ਦਿੱਤੀ ਜਾਵੇ ਸਰਕਾਰ ਨੂੰ, ਇਹ ਬੇਨਤੀ ਕਰਦੇ ਆ ਜੀ। ਕਿਉਂ ਸਾਡਾ ਗੁਜ਼ਾਰਾ ਇਹਨਾਂ ਨੌਕਰੀ ਸਿਰ ਤੇ ਹੀ ਹੈ, ਸਾਡਾ ਪਰਿਵਾਰ ਨੌਕਰੀ ਸਿਰ ਤੇ ਹੀ ਪਲ ਰਿਹਾ ਸੀ। ਹਾਂਜੀ।
ਬਿਲਕੁਲ, ਤਾਂ ਪਰਿਵਾਰ ਦੇ ਮੈਂਬਰ ਨੂੰ ਵੀ ਜਿਹੜੀ ਨੌਕਰੀ ਦੀ ਗੱਲ ਕੀਤੀ ਗਈ ਕਿ ਪਰਿਵਾਰ ਦੇ ਮੈਂਬਰ ਨੂੰ ਵੀ ਨੌਕਰੀ ਦਿੱਤੀ ਜਾਵੇ, ਉਹਨਾਂ ਦੀ ਪਤਨੀ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ, ਬੱਚਾ ਵੀ ਹਜੇ ਛੋਟਾ ਹੈਗਾ, ਉਸ ਦੀ ਵੀ ਪੜ੍ਹਾਈ ਦੇ ਲਈ, ਔਰ ਜਿਹੜਾ ਸਰਕਾਰ ਵੱਲੋਂ ਕੋਈ ਮੁਆਵਜ਼ਾ ਉਹ ਵੀ ਪਰਿਵਾਰ ਨੂੰ ਦਿੱਤਾ ਜਾਵੇ। ਫਿਲਹਾਲ ਅਸੀਂ ਵੀ ਇਹ ਅਪੀਲ ਕਰਦੇ ਹਾਂ ਔਰ ਇਸ ਪਰਿਵਾਰ ਦੀ ਵੀ ਜਿਹੜੀ ਮੰਗ ਆ ਉਹ ਇਹੀ ਆ।